ਇਹ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ ਮਿਸਤਰੀ mehte wala ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਫੋਰਡ ਆਇਆ ਜੀ ਆਪਣੇ ਕੋਲ ਇਹ 3600 ਚੁੱਗੇ ਕਲਾਂ ਪਿੰਡ ਤੋਂ, ਨੇੜੇ ਗਿੱਦੜਬਾਹਾ ਮੰਡੀ ਹੈ। ਤੇ ਬਾਈ ਦਾ ਨਾਂ ਹੈਗਾ ਗਾ ਸੁਖਚੈਨ ਸਿੰਘ ਸਿੱਧੂ ਸਾਬ। ਤੇ ਟਰੈਕਟਰ ਹੈਗਾ ਭਾਈ ਇਹ 93 ਮਾਡਲ, 93 ਮਾਡਲ ਦੇ ਮਾਰਕ ਆ। ਤੇ ਬਾਈਆਂ ਦਾ ਵੀ ਮਾਡਲ 94 ਆ। ਬਾਈ ਜਦੋਂ ਮੈਂ 93 ਮਾਡਲ ਕਹਿੰਦਾ ਨਾ, ਬਾਈ ਕਹਿੰਦਾ ਯਾਰ 93 ਨਾ ਕਹਿ ਵੀ 94 ਆ, ਵੀ ਆਪਦੇ ਟਰੈਕਟਰ ਨਾਲ ਇੰਨਾ ਮੋਹ ਆ ਵੀ ਸਾਲ ਉਮਰ ਨਾ ਘਟਾ ਸਾਡੇ ਟਰੈਕਟਰ ਦੀ, ਠੀਕ ਹੈ। ਤੇ ਇਹ ਲੈ ਕੇ ਜਾਣੀ ਆ ਘਰੇ,
ਪੁਰਾਣਾ ਪੀਨੀਅਰ ਵੀ ਚੱਕ ਕੇ ਲੈ ਕੇ ਆਈ।
ਤੇ ਹੁਣ ਤੁਹਾਨੂੰ ਦਿਖਾ ਰਹੇ ਆ ਵੀ ਇਹਦਾ ਕੀ ਕੋਈ ਕੰਮ ਹੋਇਆ। ਸਾਰਿਆਂ ਤੋਂ ਪਹਿਲਾਂ ਤਾਂ ਇਹਦੀ ਪ੍ਰੋਬਲਮ ਸੀਗੀ ਲਿਫਟ ਦੀ। ਲਿਫਟ ਦਾ ਡਿਸਟ੍ਰੀਬਿਊਟਰ ਸਹੀ ਸੀਗਾ, ਡਿਸਟ੍ਰੀਬਿਊਟਰ ਦੀ ਕੋਈ ਪ੍ਰੋਬਲਮ ਨਹੀਂ ਸੀਗੀ। ਇਹ ਲੀਵਰਾਂ ਦੀ ਪ੍ਰੋਬਲਮ ਸੀ ਤੇ ਲਿਫਟ ਪੰਪ ਦੀ ਪ੍ਰੋਬਲਮ ਸੀਗੀ, ਇੱਕ 32 ਨੰਬਰ ਵਾਲੇ ਬਾਲ ਦੀ ਪ੍ਰੋਬਲਮ ਸੀਗੀ। ਲਿਫਟ ਦੀ ਕੀ ਪ੍ਰੋਬਲਮ ਸੀ ਵੀ ਕੰਟਰੋਲ ਨਹੀਂ ਕਰਦਾ ਸੀਗਾ। ਇਹ ਬਾਈ ਆਂਦੇ ਵੀ ਅਸੀਂ ਆਹ ਬਹੁਤ ਇਹਦਾ ਜਿਹੜਾ ਸੈਂਸਿੰਗ ਸਿਸਟਮ ਆ ਅਸੀਂ ਸੈੱਟ ਕਰਿਆ ਬਹੁਤ ਵਾਰੀ, ਪਰ ਨਹੀਂ ਸੈੱਟ ਹੋਇਆ, ਠੀਕ ਹੈ ਜੀ। ਤੇ ਹੁਣ ਇਹਦੀ ਸੈਟਿੰਗ ਹੋਈ ਆ।
ਇੱਕ ਆਹ ਚੀਜ਼ ਦੱਸ ਦੇ ਬਾਈਆਂ ਨੂੰ ਵੀ ਕਿਉਂ ਦਿੱਤੀ ਕੰਪਨੀ ਨੇ।
ਅੱਧਾ ਅੱਧਾ ਸੂਤ, ਹਾਂ ਅੱਧਾ ਅੱਧਾ ਸੂਤ ਲਿਫਟ ਕੰਟਰੋਲ ਕਰਦੀ ਆ, ਠੀਕ ਹੈ ਜੀ, ਪੂਰਾ ਘੈਂਟ। ਤੇ ਆਹ ਜਿਹੜਾ ਵੱਡਾ ਫਿਲਟਰ ਲਾਉਣੇ ਆਪਾਂ 65 ਫਾਰਮ ਵਾਲਾ ਵੱਜਦਾ, ਇਹ ਬਰਾਸ ਜਾਲੀ ਵਾਲਾ ਆਪਾਂ ਇਹ ਲਾਈਦਾ। ਇਹਦਾ ਕੀ ਹੈਗਾ ਵੱਡਾ ਫਿਲਟਰ ਲਾਉਣ ਦਾ ਕੀ ਕਰਨਾ, ਹੁਣ ਜਿਵੇਂ ਆਹ ਮਗਲੈਲ ਵਾਲਾ ਫਿਲਟਰ ਆ, ਇਹ ਛੋਟਾ ਹੁੰਦਾ ਤੇ ਇਹਦੇ ਨਾਲ ਵੀ ਲਿਫਟ ਵਾਲੇ ਫਿਲਟਰ ਦੇ ਨਾਲ ਵੀ ਇਹ ਪੰਪ ਦੇ ਨਾਲ ਵੀ ਫਿਲਟਰ ਛੋਟਾ ਦਿੰਦੀ ਆ ਕੰਪਨੀ। ਤੇ ਇਹ ਹੁਣ ਵੱਡੇ ਫਿਲਟਰ ਆਉਣ ਲੱਗ ਗਏ ਬਈ। ਇਹਦਾ ਕਾਰਨ ਇਹ ਆ ਵੀ ਇਹ ਲਿਫਟ ਪੰਪ ਹਵਾ ਨਹੀਂ ਲੈਂਦਾ, ਵੱਡੇ ਫਿਲਟਰ ਨਾਲ ਲਿਫਟ ਪੰਪ ਦੀ ਲਾਈਫ ਵੱਧਦੀ ਆ। ਜਿੰਨੇ ਵੀ ਭਰਾਵਾਂ ਦੇ ਕੋਈ ਛੋਟੇ ਫਿਲਟਰ ਲੱਗੇ ਆ, ਜੇ ਕੋਈ ਪਾਈਪ ਚੂੰ ਚੂੰ ਕਰਦੀ ਆ ਜਾਂ ਕੋਈ ਪੰਪ ਗਰਮ ਹੁੰਦਾ ਤਾਂ ਫਿਲਟਰ ਚੇਂਜ ਕਰ ਦਿਓ, ਬਸ ਵੱਡਾ ਫਿਲਟਰ ਲਾ ਦਿਓ ਤੇ ਉਹਦੇ ਨਾਲ ਇਹ 99.9% ਪ੍ਰੋਬਲਮ ਸੋਲਵ ਹੋ ਜੂਗੀ। ਤੇ ਜਦੋਂ ਲਿਫਟ ਖੋਲ੍ਹੀ ਸੀਗੀ ਤੇ ਜਿਹੜਾ ਵਿਚਲਾ ਫਿਲਟਰ ਸੀ ਬੰਦ ਸੀਗਾ, ਜਦੋਂ ਕੱਢਣ ਲੱਗੇ ਤੇ crown pinion ਜਮਾਂ ਖਰਾਬ ਕਰਿਆ ਪਿਆ ਸੀ। ਬਾਈ ਕਹਿੰਦਾ ਵੀ ਯਾਰ 7000 ਰੁਪਏ ਦਾ crown pinion ਆਪਾਂ ਪਾਉਂਦੇ ਨਹੀਂ, ਤੇ 7000 ਰੁਪਏ ਦਾ ਡਿੱਕ ਲਵਾ ਲਾ ਤੇ ਫੁੱਲ ਬਾਏ ਕਰ ਲੈਂਦੇ ਸੀਗੇ ਤੇ crown pinion ਦੀ ਆਵਾਜ਼ ਨਹੀਂ ਸੁਣਦੀ ਸੀ। crown pinion ਦੀ ਆਵਾਜ਼ ਨਹੀਂ ਸੁਣਦੀ, ਕਹਿੰਦੇ ਡਿੱਕ ਤੇ ਲਾਤਾ 7000 ਰੁਪਇਆ। ਅੱਛਾ, ਤੇ ਹੁਣ ਤੁਹਾਡੀ ਬਾਈ ਗੱਲ ਕਰਾਉਣੇ ਆ ਬਾਈ ਨਾਲ। ਸਿੱਧੂ ਸਾਹਿਬ ਆ ਜਾਓ ਕਰਾਂ। ਬੰਦੇ ਹੈਗੇ ਆਪਣੇ ਬਾਹਲੇ ਚਿਰ ਦੇ ਫੈਨ ਹਨਾ, ਗੱਲਬਾਤ ਕਈ ਵਾਰੀ ਕੀਤੀ ਆ, ਇੰਸਟਾਗ੍ਰਾਮ ਤੇ ਵੀ ਮੈਸੇਜ ਕਰਦੇ ਰਹਿੰਦੇ ਆ ਬਾਈ, ਤੇ ਨੰਬਰ ਦਿੱਤਾ ਤੇ ਬਾਈਆਂ ਦੇ ਵੀ ਅਸੀਂ ਤੁਹਾਡੇ ਕੋਲੇ ਜ਼ਰੂਰ ਆ ਕੇ ਜਾਵਾਂਗੇ। ਨਾਲ ਬਾਈ ਆ ਆਇਆਗਾ, ਬਾਈ ਇੱਥੇ ਬਹਿ ਜਾਓ ਤੁਸੀਂ।
ਜੋਰਾਵਰ ਮਾਨ,
ਜੋਰਾਵਰ ਸਿੰਘ ਮਾਨ, ਕੁਲਵਿੰਦਰ ਸਿੰਘ, ਜਗਵਿੰਦਰ ਸਿੰਘ ਮਾਨ, ਜਗਵਿੰਦਰ ਸਿੰਘ ਮਾਨ ਤੇ ਸੁਖਚੈਨ ਸਿੰਘ ਸਿੱਧੂ ਸਾਹਿਬ।
ਜਗਵਿੰਦਰ ਸਿੰਘ ਮਾਨ, ਜਗਵਿੰਦਰ ਸਿੰਘ।
ਤੇ ਮੇਰੇ ਕੋਲ ਇਹਦਾ ਨਾਂ ਹੈਗਾ ਗਾ ਸਿੱਧੂ ਸੀਕੇ ਇੰਸਟਾਗ੍ਰਾਮ ਦੇ ਨਾਂ ਤੇ ਫੀਡ। ਉਹਦਾ ਮਤਲਬ ਇਹ ਆ ਵੀ ਸਿੱਧੂ, ਮੈਂ ਬਾਈ ਨੂੰ ਪੁੱਛਣ ਲੱਗਾ ਵੀ ਸਿੱਧੂ ਸੀਕੇ ਦਾ ਕੀ ਮਤਲਬ ਆ, ਕਹਿੰਦਾ ਬਾਈ ਸਿੱਧੂ ਸਾਡਾ ਗੋਤ ਆ, ਸੀਕੇ ਦਾ ਮਤਲਬ ਹੈਗਾ ਚੁੱਗੇ ਕਲਾਂ।
ਚੁੱਗੇ ਕਲਾਂ ਦੇ ਬਾਈ ਸਾਡੇ ਨਾਲ ਜੁੜੇ ਹੋਏ ਹੈਗੇ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਂ ਤਾਂ ਸਰੋਤਿਆਂ ਨੂੰ ਮੈਂ ਦੱਸ ਹੀ ਦਿੱਤਾ, ਆਪਣੇ ਵੀਡੀਓ ਦੇਖਣ ਵਾਲੇ ਬੰਦਿਆਂ ਨੂੰ, ਸੁਖਚੈਨ ਸਿੰਘ ਆ ਬਾਈ ਦਾ ਨਾਂ।
ਹਾਂਜੀ।
ਤੇ ਸਾਡੇ ਕੋਲੇ ਬਾਈ ਆਉਣ ਦਾ ਕੀ ਸਬੱਬ ਬਣਿਆ ਵੀ ਵੀਡੀਓ ਬਣਾਈ ਆ, ਵੀਡੀਓ ਦੇਖੀ ਆ ਤੁਸੀਂ ਕਿ ਮੰਨ ਲਓ ਵੀ ਕੀ ਚੱਕਰ ਆ ਗਈ?
ਵੀਡੀਓ ਕ੍ਰੌਪ ਇਨਫੋਰਮੇਸ਼ਨ ਵਾਲੀ ਨਹੀਂ ਪਾਈ ਸੀ ਆਪਣੀ ਵੀ 3-4 ਸਾਲ ਪਹਿਲਾਂ
ਦੇਖਦੇ ਰਹਿੰਦੇ ਹੋ ਹਨਾ? ਅੱਛਾ, 5 ਸਾਲ ਪਹਿਲਾਂ ਵਾਲੀ ਵੀਡੀਓ ਦੇਖ ਕੇ ਤੁਸੀਂ ਸਾਡੇ ਕੋਲ ਆਏ ਆ, ਜਿਹੜੀ ਪ੍ਰਗਟ ਬਾਈ ਨੇ ਪਾਈ।
ਹੋ ਗਏ ਦੇਖ ਕੇ ਮੈਂ ਵੇਖ ਲਿਆ, ਮੈਂ ਬਾਈ ਕੋਲ ਤਜਰਬਾ ਹੈਗਾ ਯਾਰ।
ਠੀਕ ਹੈ,
ਤੇ ਉਸ ਤੋਂ ਬਾਅਦ ਆਪਾਂ ਇੰਸਟਾਗ੍ਰਾਮ ਤੇ ਮਿਲ ਪਏ, ਫਿਰ ਗੱਲਬਾਤ ਹੋਣ ਲੱਗ ਗਈ।
ਠੀਕ ਹੈ,
ਤੇ ਆ ਹੁਣ ਜਦੋਂ ਪ੍ਰੋਬਲਮ ਸੀ ਮੈਂ ਤੇਰੇ ਕੋਲ ਹੀ ਲੈ ਕੇ ਆਇਆ, ਮੈਂ ਬਾਈ ਕੋਲ ਹੀ ਜਾਵਾਂਗਾ।
ਠੀਕ ਹੈ।
ਹੈਂ,
ਕੰਮ ਕਰਾ ਕੇ ਮਨ ਖੁਸ਼ ਹੋਇਆ ਪੂਰਾ?
ਮਨ ਖੁਸ਼, ਤਸੱਲੀ ਹੈ ਯਾਰ।
ਐਂ ਲੱਗਿਆ ਵੀ ਵਧੀਆ ਕੰਮ ਕੀਤਾ, ਵਿੱਚੋਂ ਧੋ ਧਾ ਕੇ ਜਿਹੜੇ ਹਿਸਾਬ ਨਾਲ ਆਪਾਂ ਵਿੱਚੋਂ ਸਫਾਈ ਕੀਤੀ ਆ ਉਸ ਹਿਸਾਬ ਨਾਲ।
ਹਾਂ ਹੈਗਾ, ਸਹੀ ਹੈ, ਬਹੁਤ ਵਧੀਆ ਕਰਿਆ।
ਅੱਛਾ, ਹੁਣ ਇਹ ਗੱਲ ਦੱਸੋ ਵੀ ਜਿਹੜੇ crown pinion ਦੀ ਮੰਨ ਲਓ ਵੀ ਪ੍ਰੋਬਲਮ ਆਈ ਆ, ਕਾਹਦੇ ਕਾਰਨ ਆਈ ਆ ਉਹ?
crown pinion ਬਾਈ ਜਿਹੜਾ ਸੁੱਕਾ ਚੱਲ ਗਿਆ।
ਜਦੋਂ ਜਿਹੜਾ ਸੁੱਕਾ ਚੱਲ ਗਿਆ, ਜਦੋਂ ਉਹਦੇ ਵਿੱਚ ਕਚਰਾ ਬਣ ਗਿਆ, ਉਹ ਕਚਰੇ ਥੱਲੇ ਡਿੱਗ ਪੈਂਦੇ ਆ, ਉਹਦੇ ਨਾਲ Lift ਖਰਾਬ ਹੋ ਗਈ।
ਸਹੀ ਹੈ।
ਠੀਕ ਹੈ। ਜਿਹੜਾ crown pinion ਦਾ ਕਚਰਾ ਹੈਗਾ, ਉਹ ਬੰਦਾ ਜੇ ਹੁਣ crown pinion ਪਾਉਂਦੇ, ਉਹ ਥੱਲਿਓਂ ਸਾਫ਼ ਨਹੀਂ ਕਰਦੇ ਸਮਾਰ ਕੇ, ਜਿਹਦੇ ਕਰਕੇ ਜਦੋਂ ਚੱਲਦਾ ਹੈਗਾ ਦੁਬਾਰੇ ਕਚਰਾ ਵਿੱਚ ਦੀ ਟੱਪਦਾ ਉਹਦੇ ਤੇ ਫਿਰ ਪ੍ਰੋਬਲਮ ਆਉਂਦੀ ਹੈ ਦੁਬਾਰੇ।
ਨਹੀਂ ਕਰਦੇ ਸੀ। ਸਹੀ ਹੈ, ਸਹੀ ਹੈ,
ਠੀਕ ਹੈ। ਮੇਨ ਪ੍ਰੋਬਲਮ ਆ ਵੀ ਜਿਹੜੀ ਨਾੜ ਫੜੀ ਆਪਾਂ ਕੰਮ ਦੀ, ਹਨਾ।
ਸਹੀ ਹੈ ਬਈ, ਸਹੀ ਹੈ।
ਤੇ ਆਹ ਬਾਈ ਆਇਆ, ਬਾਈ ਨਾਲ ਵੀ ਗੱਲ। ਬਾਈ ਕੀ ਹਾਲ ਆ?
ਵਧੀਆ ਜੀ, ਵਧੀਆ,
ਤੇ ਤੁਸੀਂ ਸਾਡੇ ਕੋਲੇ ਆਏ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਕਿਵੇਂ ਲੱਗਿਆ ਆਪਣਾ ਕੰਮ?
ਬਹੁਤ ਵਧੀਆ ਜੀ, ਇੱਕ ਨੰਬਰ।
ਇੱਕ ਨੰਬਰ ਆ। ਪਹਿਲਾਂ ਤੁਸੀਂ ਕਿੱਥੋਂ ਕੰਮ ਕਰਵਾਉਣੇ?
ਪਹਿਲਾਂ ਗਿੱਦੜਬਾਹੇ ਤੋਂ ਕਰਵਾਉਣਾ।
ਪਹਿਲਾਂ ਗਿੱਦੜਬਾਹੇ ਤੋਂ ਕੰਮ ਕਰਵਾਉਣਾ। ਚਲੋ ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ, ਉਹ ਵੀ ਵਧੀਆ ਬੰਦੇ ਆ। ਤੁਸੀਂ ਸਾਡੇ ਕੋਲੇ ਤੁਸੀਂ ਆਏ ਬਾਈ, ਤੁਹਾਡਾ ਬਹੁਤ ਧੰਨਵਾਦ ਆ।
ਵਧੀਆ ਬੰਦਾ ਵੀ, ਘੈਂਟ ਬੰਦਾ ਹੈ।
ਤੁਸੀਂ ਸਾਨੂੰ ਐ ਮੰਨਿਆ ਵੀ ਯਾਰ ਹਾਂ ਬੰਦੇ ਤਜਰਬਾ ਹੈਗਾ ਬੰਦੇ ਕੋਲੇ, ਕੰਮ ਕਰਵਾਉਣ ਆਏ ਹੋ ਤੁਸੀਂ, ਜੇ ਸਾਨੂੰ ਲਾਇਕ ਸਮਝਿਆ, ਤੁਹਾਡਾ ਬਹੁਤ ਧੰਨਵਾਦ ਆ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਇੱਕ ਦਾਤੀ ਵਾਲਾ ਪੁਆਇੰਟ ਬਾਈ ਜ਼ਰੂਰ ਦੱਸਣਾ ਯਾਰ।
ਤੇ ਹਾਂ, ਇੱਧਰ ਆ ਜਾਓ ਬਾਈ ਜਰਾ। ਬਾਈ ਮੈਨੂੰ ਪੁੱਛਣ ਲੱਗਾ, ਕਹਿੰਦਾ ਯਾਰ ਬਾਈ ਜਿਹੜਾ ਆਹ ਦਿੱਤਾ ਹੈਗਾ, ਕਹਿੰਦਾ ਆਹ ਤਾਂ ਚਲੋ ਮੰਨ ਲਿਆ ਵੀ ਇੱਧਰਲੇ ਪਾਸੇ ਤਾਂ ਕਹਿੰਦਾ ਵੀ ਆਹ ਹੈਂਡ ਬ੍ਰੇਕਾਂ ਵਾਲੀ ਚਿੜੀ ਆ, ਵੀ ਆਹ ਜਿਹੜੀ ਗਲਾਈ ਜੀ ਦਿੱਤੀ ਆ ਇਹ ਕਾਹਦੇ ਵਾਸਤੇ ਦਿੱਤੀ ਆ? ਮੈਂ ਬਾਈ ਨੂੰ ਚੌੜ ਕਰਦੇ, ਮੈਂ ਬਾਈ ਇਹ ਦਾਤੀ ਟੰਗੀ ਬੈਠਾ, ਦਾਤੀ ਟੰਗਣ ਵਾਸਤੇ ਦਿੱਤੀ ਆ। ਤੇ ਬਾਈ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਇਹ ਕਾਹਦੇ ਵਾਸਤੇ ਦਿੱਤੀ ਆ, ਠੀਕ ਆ। ਤੇ ਮੋਬਾਈਲ ਨੰਬਰ ਆਪਣਾ ਨੋਟ ਕਰ ਲਓ, 9814737596, 9478237596। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।